ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ ਤੇ ਅਸੀਂ ਡੋਲ੍ਹ ਡੋਲ੍ਹ ਕੇ ਖਾਂਦੇ ਆਂ। ਲੇਕਿਨ ਬੂਟਾ ਸਿੰਘ ਜੀ, ਮੇਰਾ ਖਿਆਲ ਪੰਜਾਬ ਦੇ ਵਿੱਚ ਤੁਹਾਡੇ ਤੋਂ ਵੱਡਾ ਬੇਸ਼ਰਮ ਦੂਸਰਾ ਬੰਦਾ ਕੋਈ ਹੋਰ ਹੋ ਨਹੀਂ ਸਕਦਾ। ਆ ਪਹਿਲਾਂ ਮਾੜੀ ਜਿਹੀ ਇਹਦੀ ਵੀਡੀਓ ਦੇਖਿਓ ਤੇ ਫੇਰ ਕਰਦੇ ਆ ਗੱਲ। ਇੱਕ ਵੀਡੀਓ ਮੈਂ ਹੋਰ ਇਹਦੇ ਵਿੱਚ ਅਟੈਚ ਕੀਤੀ ਆ, ਉਹ ਵੀ ਦੇਖ ਲਿਓ ਵੀ ਉਹਦੇ ਵਿੱਚ ਇਹਦੇ ਬਿਆਨ ਕੀ ਕਹਿੰਦੇ ਆ sidhu moose wala ਦੇ ਬਾਰੇ।
ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਡੋਲ ਡੋਲ ਕੇ ਖਾਂਦੇ ਆ। ਮੈਂ ਗੱਲ ਕਰਦਾ babu maan ਜਿਹੜੀ ਫਿਲਮ ਬਣਾਈ ਹੈ ਸੁੱਚਾ ਸੂਰਮਾ, ਉਹ ਫਲਾਪ ਹੋ ਗਈ। ਹੁਣ ਬਹਾਨੇ ਲਾਉਂਦਾ ਹੈ, ਕਹਿੰਦਾ ਸ਼ਰਾਧਾਂ ਦੇ ਦਿਨ ਚੱਲੇ ਸੀ, ਫਿਲਮ ਤਾਂ ਨਹੀਂ ਚੱਲੀ। ਜਦੋਂ ਤੁਸੀਂ ਕਰੈਕਟਰ ਦੀ ਗੱਲ ਕਰਦੇ ਹੋ ਸੁੱਚਾ ਸੂਰਮਾ ਦੀ, ਨਿੱਤਰੀ ਸ਼ਰਾਬ ਵਰਗੀ, ਜਾਂ ਪਹਿਲੀ ਵਾਰ ਮਿਲਣਾ ਹੋਵੇ ਕੁੜੀ ਨੂੰ ਸੇਫ ਨਹੀਂ ਜਗ੍ਹਾ ਕੋਈ ਕਮਾਦ ਵਰਗੀ, ਇਹ ਕਿਹਾ ਸੀ ਨਾ। ਤੇ ਇਹ ਜੇ ਤੁਸੀਂ ਕਰਤੂਤ ਦੀ ਗੱਲ ਸੁਣੋਗੇ, ਕਰੈਕਟਰ ਦੀ ਗੱਲ ਸੁਣੋਗੇ, ਸਾਡਾ ਹੋਣਹਾਰ ਬੱਚਾ ਸੀ ਮਾਨਸਾ ਜ਼ਿਲ੍ਹੇ ਦਾ sidhu moose wala, ਉਹਨੂੰ ਮਰਵਾਉਣ ਵਿੱਚ ਇਸ ਬੰਦੇ ਦਾ ਬਹੁਤ ਵੱਡਾ ਹੱਥ ਸੀ, ਬਚ ਗਿਆ ਮਾਨ ਸਰਕਾਰ ਕਰਕੇ। ਤੇ ਹੁਣ ਕਰੈਕਟਰ ਤੁਸੀਂ ਆਪ ਹੀ ਦੇਖ ਲਓ, ਇਹ ਫਿਲਮ ਫਲੌਪ ਕਿਉਂ ਹੋਈ ਹੈ। ਜਿਹੜੇ ਮੂਸੇਵਾਲੇ ਦੇ ਫੈਨ ਸੀ ਨਾ, ਉਹਨਾਂ ਨੇ ਪੂਰਾ ਵਿਰੋਧ ਕੀਤਾ ਸੀ ਇਸ ਫਿਲਮ ਦਾ, ਇਹ ਸੱਚਾਈ ਹੈ।
ਅੱਛਾ, ਹੁਣ ਇਹਨੂੰ ਪਤਾ ਲੱਗ ਗਿਆ ਵੀ ਜਿਹੜੇ ਮੂਸੇਵਾਲੇ ਦੇ ਫੈਨ ਆ ਉਹਨਾਂ ਨੇ ਇਸ ਮੂਵੀ ਦਾ ਵਿਰੋਧ ਕੀਤਾ ਤੇ ਤਾਂ ਕਰਕੇ ਇਹਨੇ ਵੀਡੀਓ ਆਪਣੇ ਪੇਜ ਤੋਂ ਅਪਲੋਡ ਕਰ ਦਿੱਤੀ ਆ ਵੀ ਮੂਸੇਵਾਲੇ ਦੇ ਜਿਹੜੇ ਫੈਨ ਆ ਉਹਨਾਂ ਦੇ ਵਿਊ ਲੈਣ ਦੇ ਚੱਕਰ ਦੇ ਵਿੱਚ ਵੀ। ਹੁਣ ਇਹ ਮੂਸੇਵਾਲੇ ਨੂੰ ਕਹਿੰਦਾ ਵੀ ਸਾਡਾ ਮਾਨਸਾ ਜ਼ਿਲ੍ਹੇ ਦਾ ਹੋਣਹਾਰ ਬੱਚਾ ਸੀ ਉਹ, ਤੇ babu maan ਨੂੰ ਇਹਨੇ ਕੀ ਕਹਿ ਦਿੱਤਾ? ਬੇਸ਼ਰਮ, ਯਾਨੀ ਕਿ ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਡੋਲ ਡੋਲ ਕੇ ਖਾਂਦੇ ਆ। ਤੇ ਜਦੋਂ ਚਮਕੀਲਾ ਮੂਵੀ ਆਈ ਸੀ ਤੇ ਉਸ ਤੋਂ ਉਦੋਂ ਇਸ ਬੇਸ਼ਰਮ ਬੰਦੇ ਦੇ ਮਾੜੇ ਜਿਹੇ ਬਿਆਨ ਸੁਣਿਓ ਤੇ ਫੇਰ ਕਰਦੇ ਆ ਅੱਗੇ ਗੱਲ।
sidhu moose wala ਨੇ ਅਸਲਾ ਪ੍ਰਮੋਟ ਕੀਤਾ ਹੈ ਤੇ ਉਹਦਾ ਖਮਿਆਜਾ ਉਹਨੂੰ ਭੁਗਤਣਾ ਵੀ ਪਿਆ। ਉਹਨੇ ਤਾਂ sidhu moose wala ਨੇ ਤਾਂ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਇਹ ਸ਼ਬਦ ਵੀ ਵਰਤੇ ਹੈ। ਕਿਹਦਾ ਪ੍ਰਾਹੁਣਾ ਸੀ ਉਹ? ਅੱਜ ਜਦੋਂ sidhu moose wala ਦੇ ਘਰ ਦੇ ਵਿੱਚ ਜਾਣੀ ਕਿ ਮਾਤਾ ਚਰਨ ਕੌਰ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਉਦੋਂ ਵੀ ਇਹਨਾਂ ਬੇਸ਼ਰਮ ਲੋਕਾਂ ਨੇ ਸ਼ਾਰਟ ਵੀਡੀਓ ਚਲਾਏ ਕਿ ਤੁਹਾਡਾ ਪ੍ਰਾਹੁਣਾ ਫੇਰ ਆ ਗਿਆ। ਤੁਸੀਂ ਮੈਨੂੰ ਤੁਲਨਾ ਕਰਕੇ ਦੱਸੋ ਵੀ ਜਿਹੜੀ ਇਹ ਸ਼ਬਦਾਵਲੀ ਅੱਜ ਵਰਤੀ ਗਈ ਜਾਂ ਵਰਤੀ ਜਾ ਰਹੀ ਹੈ ਕਿ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਕਿਤੇ ਚਮਕੀਲੇ ਨੇ ਇਹੋ ਜਿਹੀ ਸ਼ਬਦਾਵਲੀ ਵਰਤੀ ਆਪਣੇ ਗਾਣੇ ਦੇ ਵਿੱਚ? ਕੋਈ ਦੱਸ ਸਕਦਾ? ਕੋਈ ਗੁੰਡਾਗਰਦੀ ਕਰਨ ਵਾਲਿਆਂ ਨੂੰ ਇਹ ਸੱਚ ਹਜ਼ਮ ਨਹੀਂ ਹੁੰਦਾ। sidhu moose wala ਨੇ ਸ਼ਰੇਆਮ, ਇਹ ਮੈਨੂੰ ਕਹਿਣਾ ਪੈ ਰਿਹਾ ਬੜੇ ਦੁੱਖ ਦੇ ਨਾਲ, ਅਸਲਾ ਪ੍ਰਮੋਟ ਕੀਤਾ ਸੀ ਤੇ ਉਹਦਾ ਖਮਿਆਜਾ ਉਹਨੂੰ ਆਪ ਨੂੰ ਭੁਗਤਣਾ ਪਿਆ। ਇਹ ਸੱਚ ਹੈ ਜਾਂ ਝੂਠ ਹੈ, ਦੱਸੋ ਤੁਸੀਂ।
ਉਹਦੇ ਤੇ ਪਰਚੇ ਵੀ ਹੋਏ ਅਸਲਾ ਪ੍ਰਮੋਟ ਕਰਨ ਦੇ। ਇਹ ਸਾਰਾ ਕੁਝ ਔਨ ਰਿਕਾਰਡ ਪਿਆ। ਹੁਣ ਜਿਹਨਾਂ ਨੂੰ ਮਿਰਚਾਂ ਲੱਗਦੀਆਂ ਨੇ, ਮਿਰਚਾਂ ਤਾਂ ਲੱਗਦੀਆਂ ਨੇ, sidhu moose wala ਜੱਟ ਹੈ।
ਅੱਛਾ, ਹੁਣ ਇਹੋ ਸਿੱਧੂ ਮੂਸੇ ਵਾਲੇ ਦੇ ਵਿਰੋਧ ਦੇ ਵਿੱਚ ਬੋਲੀ ਜਾਂਦਾ ਤੇ ਇਲਜ਼ਾਮ ਜਿਹੜੇ ਆ ਉਹ ਸਿੱਧੂ ਮੂਸੇ ਵਾਲੇ ਤੇ ਲਾਈ ਜਾਂਦਾ ਵੀ ਚਮਕੀਲਾ ਚੰਗਾ ਸੀ, sidhu moose wala ਮਾੜਾ ਸੀ, ਵੀ ਉਹਨੇ ਅਸਲਾ ਪ੍ਰਮੋਟ ਕੀਤਾ ਤੇ ਉਹਨੇ ਆਪਣਾ ਖਮਿਆਜ਼ਾ ਆਪ ਭੁਗਤਿਆ। ਤੇ ਪਹਿਲੀ ਵੀਡੀਓ ਦੇ ਵਿੱਚ ਵੀ babu maan ਤੇ ਇਲਜ਼ਾਮ ਲਾ ਦਿੱਤੇ ਤੇ ਔਨ ਰਿਕਾਰਡ ਸਾਰਾ ਕੁਝ ਇਹਦੀਆਂ ਇੰਟਰਵਿਊਆਂ ਪਈਆਂ ਵਾ ਵੀ YouTube ਤੇ। ਤੇ ਜਦੋਂ ਸਿਮਰਨਜੀਤ ਸਿੰਘ ਮਾਨ ਜਿੱਤਿਆ ਸੀ ਤੇ ਉਦੋਂ ਇਸ ਬੰਦੇ ਦੇ ਬਿਆਨ ਸੀ ਵੀ ਜਿਹੜਾ ਸਿੱਧੂ ਮੂਸੇ ਵਾਲੇ ਨੂੰ ਤੇ ਦੀਪ ਸਿੱਧੂ ਨੂੰ ਉਹ ਸਿਮਰਨਜੀਤ ਸਿੰਘ ਮਾਨ ਨੇ ਮਰਵਾਇਆ। ਤੇ ਲੇਕਿਨ ਇਹ ਬੰਦਾ ਜਿਹੜਾ ਵਾ ਇਹ ਸਿਰਫ ਤੇ ਸਿਰਫ ਕੀ ਆ, ਅੱਗ ਲਾ ਰਿਹਾ ਵਾ। ਤੇ ਤੁਸੀਂ ਇਹ ਦੱਸੋ ਵੀ ਇਹ ਗਿਆਨੀ ਬੂਟਾ ਸਿੰਘ ਆ, ਇਹਨੂੰ ਲੋੜ ਕੀ ਆ ਵੀ ਇਦਾਂ ਦੇ ਚੱਕਰਾਂ ਦੇ ਵਿੱਚ ਫਸਣਾ ਦੀ? ਤੂੰ ਆਪਣੇ ਜਿਹੜੇ ਗਿਆਨੀ ਆ, ਜਿਹੜੇ ਝੂਠ ਮਾਰਦੇ ਆ, ਉਹਨਾਂ ਦੇ ਨਾਲ ਪੰਗਾ ਲੈ, ਵੀ ਤੂੰ ਉਹਨਾਂ ਦੀ ਗੱਲ ਕਰ। ਹੁਣ ਆਹ ਮੂਵੀ ਜਿਹੜੀ ਆਈ ਆ, ਰਜਨੀ ਮੂਵੀ ਆ, ਇਹ ਰਜਨੀ ਮੂਵੀ ਜਿਹੜੀ ਆ ਇਹ ਪਖੰਡਵਾਦ ਨਾਲ ਜੋੜਦੀ ਆ ਤੇ ਇਸ ਮੂਵੀ ਤੇ ਗੱਲ ਕਰਨੀ ਸੀ। ਉਹ ਤਾਂ ਮੂਵੀ ਦੇਖੋ ਲੋਕਾਂ ਨੇ ਚੱਲੀ ਵੀ ਬੜੀ ਆ, ਲੋਕਾਂ ਨੇ ਦੇਖੀ ਵੀ ਬਹੁਤ ਜ਼ਿਆਦਾ ਵਾ, ਲੇਕਿਨ ਉਸ ਬਾਰੇ ਨਹੀਂ ਗੱਲ ਕਰਨੀ ਵੀ ਦੁਨੀਆ ਨੂੰ ਜਿਹੜੀ ਭੋਲੀ ਭਾਲੀ ਦੁਨੀਆ ਵਾ, ਅਨਪੜ੍ਹ ਦੁਨੀਆ ਵਾ, ਵੀ ਜਿਨ੍ਹਾਂ ਕੋਲ ਪੈਸਾ ਹੈ ਨਹੀਂ ਗਾ, ਵੀ ਉਹਨਾਂ ਨੂੰ ਇਹ ਸਰੋਵਰਾਂ ਦੇ ਨਾਲ ਜੋੜਦੇ ਆ ਵੀ ਤੁਹਾਡੇ ਜਿਹੜੇ ਆ ਦੁੱਖ ਕੱਟੇ ਜਾਣਗੇ, ਇੱਥੇ ਆ ਕੇ ਬਿਮਾਰੀਆਂ ਠੀਕ ਹੋ ਜਾਣਗੀਆਂ। ਤੇ ਲੇਕਿਨ ਆਪ ਜਿਹੜੇ ਇਹ ਲੋਕ ਆ ਵੀ ਜਿਹੜੇ ਗੁਰਦੁਆਰਿਆਂ ਦੇ ਵਿੱਚ ਬੈਠੇ ਆ, ਲੀਡਰ ਆ, ਇਹ ਸਾਰੇ ਧਰਮ ਦੇ ਠੇਕੇਦਾਰ ਆ, ਆਪ ਇਹ ਵੱਡੇ ਵੱਡੇ ਹੌਸਪੀਟਲਾਂ ਦੇ ਵਿੱਚ ਜਾਂਦੇ ਆ, ਲੇਕਿਨ ਉਸ ਮੂਵੀ ਤੇ ਕੋਈ ਵੀ ਨਹੀਂ ਬੋਲਿਆ। ਉਹ ਮੂਵੀ ਪਖੰਡਵਾਦ ਦੇ ਨਾਲ ਜੋੜਦੀ ਆ। ਲੇਕਿਨ ਮੈਂ ਅਮਿਤੋਜ ਸਿੰਘ ਮਾਨ ਦੀ ਤੇ ਸਿਮਰਨਜੋਤ ਮੱਕੜ ਦੀ ਇੰਟਰਵਿਊ ਸੁਣੀ ਆ, ਲੇਕਿਨ ਮੈਨੂੰ ਇੰਨਾ ਪਤਾ ਵੀ ਇਹ ਜਿਹੜੀ ਮੂਵੀ ਆ, ਵੀ ਇਹ ਮੂਵੀ ਸਾਨੂੰ ਕਿਸੇ ਪਖੰਡਵਾਦ ਦੇ ਨਾਲ ਨਹੀਂ ਜੋੜਦੀ, ਇਹ ਮੂਵੀ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਦੇ ਰਹੀ ਆ ਵੀ। ਲੇਕਿਨ ਅਸੀਂ ਇਸ ਮੂਵੀ ਦਾ ਵਿਰੋਧ ਕਰਨ ਡਏ ਆ ਵੀ ਤੁਸੀਂ ਇੱਕ ਹਿਸਾਬ ਲਾ ਲਓ ਵੀ ਇਸ ਮੂਵੀ ਦੇ ਵਿੱਚ ਦਿਖਾਲਿਆ ਕੀ ਗਿਆ ਵਾ, ਵੀ ਮੈਂ ਜਿਹੜਾ ਹਿਸਾਬ ਲਾਇਆ ਵਾ ਇਸ ਵੀਡੀਓ ਦੇ ਵਿੱਚ ਦੂਜੇ ਪੱਖੋਂ ਤੁਸੀਂ ਦੇਖੋ ਨਾ, ਵੀ ਅਗਰ ਬਲਵੀਰੋ ਦੇ ਪੱਖੋਂ ਦੇਖੋਗੇ ਤੇ ਤੁਹਾਨੂੰ ਬਲਵੀਰੋ ਸਹੀ ਲੱਗੇਗੀ, ਨਰੈਣਾ ਜਿਹੜਾ ਉਹ ਗਲਤ ਲੱਗੇਗਾ ਤੇ ਸੁੱਚਾ ਜਿਹੜਾ ਉਹ ਵੀ ਗਲਤ ਲੱਗੇਗਾ ਤੁਹਾਨੂੰ। ਕਿਉਂਕਿ ਜਦ ਇੱਕ ਬਜ਼ੁਰਗ ਦੇ ਨਾਲ ਤੁਸੀਂ ਜਵਾਨ ਕੁੜੀ ਨੂੰ ਵਿਆਹ ਦਿੰਦੇ ਆ, ਸਿਰਫ ਕੀ ਕਰਕੇ, ਕੀ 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 ਦੇਖ ਕੇ ਵੀ ਉਹਦੇ ਕੋਲ ਚਾਰ ਖੇਤ ਹੈਗੇ ਆ ਤੇ ਜਾਂ ਪੈਸੇ ਹੈਗੇ ਆ। ਜਦ ਔਰਤ ਨੂੰ ਹੋਰ ਚੀਜ਼ਾਂ ਵੀ ਚਾਹੀਦੀਆਂ, ਇਕੱਲਾ ਪੈਸੇ ਦੇ ਨਾਲ ਨਹੀਂ ਘਰ ਚੱਲਦਾ, ਜ਼ਿੰਦਗੀ ਚੱਲਦੀ।
ਇਹ ਵੀ ਸੋਚੋ। ਮੈਂ ਤੇ ਇਹ ਕਹਿੰਦਾ ਵੀ ਤੁਸੀਂ babu maan ਦੇ ਪਿੱਛੇ ਨਾ ਜਾਓ। ਨਾ ਮੈਂ babu maan ਦਾ ਫੈਨ ਆ ਤੇ ਨਾ ਮੈਂ sidhu moose wala ਦਾ ਫੈਨ ਆ। ਮੈਂ ਸਿਰਫ ਅਮਿਤੋਜ ਸਿੰਘ ਮਾਨ ਦੀ ਇੰਟਰਵਿਊ ਦੇਖ ਕੇ ਵੀ ਇਹ ਗੱਲ ਕਰਨ ਲੱਗਾ, ਇਹ ਵੀਡੀਓ ਬਣਾਈ ਆ ਵੀ ਇਹ ਜਿਹੜੀ ਨੌਜਵਾਨੀ ਪੀੜ੍ਹੀ ਨੂੰ ਆ, ਇਹ ਸਾਰਿਆਂ ਨੂੰ ਇਹ ਜਿਹੜੀ ਫਿਲਮ ਜ਼ਰੂਰ ਦੇਖਣੀ ਚਾਹੀਦੀ ਆ ਵੀ ਇਹਦੇ ਵਿੱਚੋਂ ਕੁਛ ਨਾ ਕੁਛ ਸਿੱਖਣ ਨੂੰ ਮਿਲੇਗਾ। ਇਸੇ ਕਰਕੇ ਇਲਜ਼ਾਮ ਔਰਤ ਤੇ ਲਾਉਣਾ ਛੱਡੋ, ਵੀ ਜਿਹੜੀਆਂ ਤੁਹਾਡੇ ਆਪਣੇ ਅੰਦਰ ਖਾਮੀਆਂ ਨਾ, ਉਹਨਾਂ ਨੂੰ ਵੀ ਲੱਭਣ ਦੀ ਕੋਸ਼ਿਸ਼ ਕਰੋ। ਅਗਰ ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਕਹਾਣੀ ਦੱਬੀ ਵੀ ਰਹਿ ਸਕਦੀ ਸੀ, ਅਗਰ ਜੇ ਸੁੱਚਾ ਹੋ ਸਕਦਾ ਫੌਜ ਦੇ ਵਿੱਚ ਨਾ ਜਾਂਦਾ ਤੇ ਇਹ ਕਹਾਣੀ ਉਲਟੀ ਵੀ ਹੋ ਸਕਦੀ, ਕਿਉਂਕਿ ਘਰਾਂ ਦੇ ਵਿੱਚ ਇਸ ਟਾਈਮ ਕੰਮ ਇਹ ਚੱਲਣ ਡਏ ਆ, ਸਮਾਜ ਦੇ ਵਿੱਚ ਇਹ ਕੰਮ ਚੱਲਣ ਡਏ ਆ। ਇਸੇ ਕਰਕੇ ਭਰਾਵੋ, ਇਹਨਾਂ ਚੀਜ਼ਾਂ ਨੂੰ ਵੀ ਸਮਝਿਆ ਕਰੋ। ਕਲਾਕਾਰ ਨੇ ਆਪਣੀ ਕਲਾ ਦਿਖਾਉਣੀ ਹੁੰਦੀ ਆ, ਲੇਕਿਨ ਸਿੱਖਣਾ ਅਸੀਂ ਆ ਜੋ ਕੁਛ ਆ ਫਿਲਮ ਨੂੰ ਦੇਖ ਕੇ, ਵੀ ਹਰ ਫਿਲਮ ਦੇ ਵਿੱਚ ਕੋਈ ਨਾ ਕੋਈ ਮੈਸੇਜ ਜ਼ਰੂਰ ਹੁੰਦਾ। ਬੰਦਾ ਐਵੇਂ ਪੈਸੇ ਨਹੀਂ ਲਾਉਂਦਾ। ਅਸੀਂ ਸਿਰਫ ਕੀ ਆ, ਅਸੀਂ ਚੱਲਦੇ ਆ ਕਲਾਕਾਰ ਦੇ ਪਿੱਛੇ, ਅਸੀਂ ਸਟੋਰੀ ਦੇ ਮਗਰ ਨਹੀਂ ਚੱਲਦੇ। ਇਸੇ ਕਰਕੇ ਭਰਾਵੋ ਵੀ ਫਿਲਮ ਨੂੰ ਇਸ ਨੂੰ ਨੌਜਵਾਨੀ ਪੀੜ੍ਹੀ ਖਾਸ ਕਰਕੇ ਦੇਖੇ ਤੇ ਸਾਨੂੰ ਸਿਰਫ ਇਹਨਾਂ ਗੱਲਾਂ ਤੇ ਕਦਮ ਚੱਕਣੇ ਚਾਹੀਦੇ ਆ ਵੀ ਸਾਡੇ ਭਾਰਤ ਦੇ ਵਿੱਚ ਵੀ ਜਿਹੜੀ ਮਰਦਾਨਾ ਕਮਜ਼ੋਰੀ ਆ, ਵੀ ਇਹ ਕਿਉਂ ਹੋ ਰਹੀ ਆ, ਵੀ ਕਿਉਂ ਅਸੀਂ ਇਹਨਾਂ ਬਿਮਾਰੀਆਂ ਦਾ ਸ਼ਿਕਾਰ ਹੋਣ ਡੇ ਆ। ਇਹਨਾਂ ਗੱਲਾਂ ਬਾਰੇ ਸੋਚੋ ਜੇ ਅੱਗੇ ਦਾ ਤੁਸੀਂ ਆਪਣਾ ਭਵਿੱਖ ਬਣਾਉਣਾ ਵਾ, ਕਿਉਂਕਿ ਇਹਨਾਂ ਬਜ਼ੁਰਗ ਲੋਕਾਂ ਨੇ, ਜਿਹੜੇ ਪੁਰਾਣੇ ਇਤਿਹਾਸਕ ਲੋਕ ਜਿਹੜੇ ਸੀਗੇ, ਉਹਨਾਂ ਨੇ ਸਿਰਫ ਤੇ ਸਿਰਫ ਕੀ ਆ, ਔਰਤ ਨੂੰ ਪੈਰ ਦੀ ਜੁੱਤੀ ਤੋਂ ਸਿਵਾਏ ਸਮਝਿਆ ਕੱਖ ਨਹੀਂ। ਕਿਉਂਕਿ ਆਪਣੀਆਂ ਵੱਡੀਆਂ ਉਮਰਾਂ ਦੇ ਵਿੱਚ ਇਹ ਛੋਟੀਆਂ ਉਮਰਾਂ ਦੀਆਂ ਕੁੜੀਆਂ ਨੂੰ ਨਾਲ ਵਿਆਹ ਕਰਾਉਂਦੇ ਰਹੇ ਆ। ਤਾਂ ਫਿਰ ਤੁਸੀਂ ਦੱਸੋ, ਇੰਨੀ ਗੱਲ ਆ ਵੀ ਔਰਤ ਕੀ ਕਰੇ? ਵੀ ਔਰਤ ਫਿਰ ਬਾਹਰ ਨਹੀਂ ਜਾਏਗੀ ਤਾਂ ਹੋਰ ਕੀ ਕਰੇਗੀ? ਇਹਨਾਂ ਗੱਲਾਂ ਨੂੰ ਵੀ ਮਾੜਾ ਜਿਹਾ ਸੋਚਿਆ ਕਰੋ ਵੀ ਫਿਲਮ ਆਉਂਦੀ ਹੁੰਦੀ ਆ, ਕੋਈ ਫਿਲਮ ਦੇ ਖਿਲਾਫ ਨਹੀਂ ਚੱਲਿਆ ਕਰੋ, ਵੀ ਫਿਲਮ ਦੇ ਕੋਲ ਵਿੱਚ ਕੁਛ ਨਾ ਕੁਛ ਸਮਝਾਇਆ ਜਾਂਦਾ, ਵੀ ਉਹ ਤੋਂ ਸਿੱਖਿਆ ਲਿਆ ਕਰੋ। ਹੁਣ ਕਿੰਨੀਆਂ ਫਿਲਮਾਂ ਸਾਡੀਆਂ ਸਰਕਾਰਾਂ ਦੇ ਖਿਲਾਫ ਬਣੀਆਂ ਵਾ, ਸਾਨੂੰ ਬਣਾ ਕੇ ਦਿਖਾਈਆਂ। ਅਸੀਂ ਸਿਰਫ ਸਿਨੇਮੇ ਦੇ ਵਿੱਚੋਂ ਫਿਲਮ ਦੇਖ ਕੇ ਤੇ ਬਸ ਇਹੋ ਹੀ ਕਹਿ ਦਿੰਦੇ ਆ, ਫਲਾਨੇ ਨੇ ਰੋਲ ਬੜਾ ਵਧੀਆ ਕੀਤਾ, ਢਮਕਾਨੇ ਨੇ ਰੋਲ ਬੜਾ ਵਧੀਆ ਕੀਤਾ, ਲੇਕਿਨ ਜਿਹੜਾ ਉਹਦੇ ਵਿੱਚ ਮੈਸੇਜ ਹੁੰਦਾ ਵਾ, ਅਸੀਂ ਉਹਨੂੰ ਨਹੀਂ ਦੇਖਦੇ ਵੀ ਇਹਨਾਂ ਲੋਕਾਂ ਨੇ ਸਾਨੂੰ ਸਮਝਾਇਆ ਕੀ ਆ, ਵੀ ਇਹਨਾਂ ਨੇ ਇਹਦੇ ਵਿੱਚ ਗੱਲ ਕੀ ਕੀਤੀ ਆ। ਹੁਣ ਜੇ ਆਪਾਂ ਪੁਰਾਣਾ ਇਤਿਹਾਸ ਪੜ੍ਹ ਲਈਏ, ਹਮੇਸ਼ਾ ਇਹਨਾਂ ਲੋਕਾਂ ਨੇ, ਬੰਦੇ ਨੇ, ਮਰਦ ਜਾਤ ਨੇ ਜਿਹੜੀ ਆ, ਉਹ ਔਰਤ ਨਾਲ ਬਹੁਤ ਵੱਡੀ ਜ਼ਿਆਦਤੀ ਕਰਦੇ ਆਏ ਆ। ਵੀ ਜੇ ਆਪਾਂ ਦੇਖੀਏ ਤੇ ਬੰਦਾ ਮਰ ਜਾਂਦਾ ਸੀ ਤੇ ਔਰਤ ਨੂੰ ਨਾਲ ਜਲਾਇਆ ਜਾਂਦਾ ਸੀ, ਤੇ ਲੇਕਿਨ ਔਰਤ ਮਰ ਜਾਂਦੀ ਸੀ ਤੇ ਬੰਦੇ ਦਾ ਨਾਲ ਹੀ ਦੂਜਾ ਵਿਆਹ ਕਰ ਦਿੰਦੇ ਸੀ।